ਜੈਨੀਆਂ ਦਾ ਮੰਦਿਰ ਹੈ ਬਈ ਜਿਵੇਂ ਜਨ ਬੁੱਧਾ ਵਾਲੇ ਹੁੰਦੇ ਨੇ ਉਹ ਧਰਮ ਦਾ ਕਿਉਂਕਿ ਰਾਜ ਦੇ ਰਾਜ ਵਿੱਚ ਹਰ ਤਰ੍ਹਾਂ ਦਾ ਕਹਿੰਦੇ ਵੀ ਹਰ ਧਰਮ ਦਾ ਇੱਥੇ ਜੋ ਹੈਗੇ ਸੀ ਸੈਨਿਕ ਰੱਖੇ ਜਾਂਦੇ ਸੀ ਤਾਂ ਸੁਖ ਨੂੰ ਚੰਗਾ ਨੂੰ ਦੇਖੋ ਬਈ ਇਦਾਂ ਹੀ ਆਉਂਦਾ ਹੈ ਹੈ ਇੱਥੇ ਵੀ ਪਾ ਇੱਥੇ ਸਾਰੇ ਸਾਨੂੰ ਇਦਾਂ ਦੇ ਖੰਡਰੇ ਖੰਡਰ ਦੇਖਣ ਨੂੰ ਮਿਲਣਗੇ ਬਹੁਤ ਵੱਡਾ ਉਦੋਂ ਦਾ ਇਹ ਕਿਲਾ ਬਣਿਆ ਹੋਇਆ ਮੈਨੂੰ ਐ ਲੱਗਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਕਿਲਾ ਹੂ ਇਹ ਪੂਰੇ ਕਿਲਾ ਜੀ ਪੂਰਾ 13 ਕਿਲੋਮੀਟਰ ਦੇ ਵਿੱਚ ਹੈ ਪੈਦਲ ਤਾਂ ਇਹ ਕਹਿੰਦੇ ਵੀ ਦੇਖਿਆ ਨਹੀਂ ਜਾਂਦਾ ਮੋਟਰਸਾਈਕਲ ਤੇ ਆਪਾਂ ਨੂੰ ਥਾਂ ਥਾਂ ਖੜਾ ਕੇ ਕਵਰ ਕਰਨਾ ਪੈਂਦਾ 1303 ਦਾ ਬਣਿਆ ਹੋਇਆ ਮੀਰਾ ਮਾਈ ਦਾ ਮੰਦਿਰ ਹੈ ਚਤੜਗੜ੍ਹ ਕਿਲੇ ਦੇ ਵਿੱਚ ਬਣਿਆ ਹੋਇਆ ਬਹੁਤ ਵੱਡਾ ਏਰੀਆ ਆ ਕਿਹੜਾ ਇਹ ਕੁੰਮਸਾਮ ਕੰਨ ਦੀ ਹੈ ਕੁੰਮਸਾਮ ਇਹ ਕੁੰਮਸਾਮ ਕਾ ਮੰਦਿਰ ਆ ਬਾਈ ਇੱਕਾਲ ਜੀ ਨਵੇਂ ਵਲੌਗ ਤੋਂ ਇੱਕ ਵਾਰ ਫੇਰ ਤੋਂ ਸਵਾਗਤ ਆ ਤੁਸੋ ਕੀ ਹਾਲ ਚੱਲੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਮੋਂਗੇ ਰਾਤ ਆਪਾਂ ਜੈਪੁਰ ਦੇ ਵਿੱਚ ਹੀ ਸੀ ਜੈਪੁਰ ਤੋਂ 30 ਕਿਲੋਮੀਟਰ ਆਪਾਂ ਅੱਗੇ ਆਇਆ ਤਾਂ ਅੱਜ ਉਦੇਪੁਰ ਜਾਣਾ ਸੋ ਰਾਤ ਆਪਾਂ ਰੁਕੇ ਸੀ ਹੋਟਲ ਦੇ ਵਿੱਚ ਲੱਕੀ ਹੋਟਲ ਦੇ ਵਿੱਚ ਬਹੁਤ ਸੋਹਣਾ ਹੋਟਲ ਸੀ 1100 ਦਾ ਆਪਾਂ ਨੂੰ ਰੂਮ ਪਿਆ ਇੱਥੇ ਉੱਪਰ ਨੂੰ ਜਾਣਾ ਹੈ ਇੱਥੋਂ 310 ਕਿਲੋਮੀਟਰ ਦੀ ਦੂਰੀ ਤੇ ਹੈ ਦੇਖਦੇ ਆਪਾਂ ਨੂੰ 4 5 6 ਘੰਟੇ ਲੱਗ ਜਾਣਗੇ ਜੇ ਰਸਤੇ ਵਿੱਚ ਕਹਿੰਦੇ ਪੀ ਚਤੌੜਗੜ ਦਾ ਕਿਲਾ ਵੀ ਮਸ਼ਹੂਰ ਆ ਜੇ ਹੋ ਸਕਿਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਜਿਹੜੇ ਮੰਦਰ ਕੋਈ ਰੋਡ ਦੇ ਉੱਤੇ ਆਏ ਤਾਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਫਿਲਹਾਲ ਐਨ ਐ 4 ਰਾਜਸਥਾਨ ਦੀ ਚਾਹ ਨਾਲ ਜਿਹੜੀ ਬਹੁਤ ਚੇਸ਼ਟੀ ਆ ਵੈਸੇ ਇੱਥੇ ਮਿੱਟੀ ਦੇ ਭਾਂਡੇ ਤੇ ਕੁਲੜ ਦੇ ਉਹ ਚ ਦਿੱਤੀ ਜਾਂਦੀ ਆ ਤਾਂ ਘੈਂਟ ਹੁੰਦੀ ਆ 10 ਵਜੇ ਹੋਟਲ ਨੂੰ ਕਹਿੰਦਾ ਆਪਾਂ ਬਾਏ ਬਾਏ ਚੱਕ ਕੇ ਸਮਾਨ ਚੈੱਕ ਆਊਟ ਕਰਕੇ ਦਰਪੇਨ ਲੱਕੀ ਹੋਟਲ ਵੈਸੇ ਖਾਣ ਪੀਣ ਦਾ ਜਿਹੜਾ ਇੱਥੇ ਅਰੇਂਜਮੈਂਟ ਆ ਵਾੜਾ ਘੈਂਟ ਆ ਆ ਖੜਾ ਕੋੜਾ ਸੈੱਟ ਕਰਿਆ ਲੱਦਿਆ ਸਵਾ ਵਾ ਵਾ ਕੇੰਦਰ ਚੈੱਕ ਕਰ ਲਈ ਜੰਗਾ ਆ ਬਸ ਹੁਣ ਚੱਲਦੇ ਕਰਦੇ ਹਾਂ ਸ਼ੌਟ 10:30 ਵਜੇ ਫਿਰ ਰਵਾਨਾ ਹੁੰਨੇ ਆਪਾਂ ਆ ਜੈਪੁਰ ਤੋਂ 150 ਕਿਲੋਮੀਟਰ ਆਪਾਂ ਅੱਗੇ ਆ ਗਏ ਆਪਾਂ ਅਜਮੇਰ ਤੋਂ 20-30 ਕਿਲੋਮੀਟਰ ਪਿੱਛੇ ਤੋਂ ਵੱਡਾ ਰੋਡ ਹਾਈਵੇ ਰੋਡ ਤੇ ਚੜ੍ਹ ਕੇ ਕਿਉਂਕਿ ਆਪਾਂ ਅਜਮੇਰ ਨਹੀਂ ਗਏ ਫਿਰ ਆਪਾਂ ਉਦੇਪੁਰ ਦੀ ਤਿਆਰੀ ਕਰਤੀ ਰੂਟ ਚੇਂਜ ਹੋ ਗਿਆ ਆਪਾਂ ਉਦੇਪੁਰ ਜਾਣਾ ਸਿੱਧਾ ਦੌਰ ਆ ਜਾਂਦੇ ਨੇ ਕਿ ਸਿੱਧਾ ਉਦੇਪੁਰ ਜਾਂਦਾ ਇੱਕ ਚਤੌੜ ਗੜਾ ਦਿਖਦੀ ਹੋ ਕੇ ਜਾਂਦਾ ਚਤੌੜਗੜ ਦਾ ਕਿਲੇ ਦਾ ਟਾਈਮ ਰਿਹਾ ਤਾਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਦੋਸਤੋ ਆਪਾਂ ਆਏ ਆ ਚਤੌੜਗੜ। ਮਹਾਰਾਜਾ ਪ੍ਰਤਾਪ ਸਿੰਘ ਦਾ ਕਿਲਾ ਬਣਾਇਆ ਹੋਇਆ ਹੈ ਬਹੁਤ ਉੱਚੇ ਥਾਂ ਤੇ ਬਣਾਇਆ ਹੋਇਆ ਕਿਲਾ ਇਹ। ਪੂਰਾ ਕਿਲਾ ਘੁੰਮਣ ਲਈ ਆਪਾਂ ਪੈਦਲ ਨਹੀਂ ਜਾ ਸਕਦੇ ਮੋਟਰਸਾਈਕਲ ਤੇ ਜਾ ਸਕਦੇ ਕਿਉਂਕਿ ਜਿੱਥੋਂ ਕਿਲੇ ਦਾ ਗੇਟ ਸਟਾਰਟ ਹੋਇਆ ਰਸਤੇ ਦੇ ਵਿੱਚ 6-7 ਗੇਟ ਆਏ ਨੇ ਜੇ ਕੋਈ ਹਨਾ ਸਤਰੂ ਆਉਂਦਾ ਦੀ ਕੋਈ ਬੈਰੀ ਆਉਂਦਾ ਦੀ ਉਸੇ ਸੱਤ ਗੇਟ ਟੱਪ ਕੇ ਆਉਣਾ ਪੈਂਦਾ ਦੀ ਬਹੁਤ ਉਚਾਈ ਤੇ ਆ ਬਹੁਤ ਜਿਆਦੇ ਜੇ ਆਪਾਂ ਤੁਹਾਨੂੰ ਨੀਚੇ ਦਿਖਾਈਏ ਤਾਂ ਨੀਚੇ ਬਹੁਤ ਜਿਆਦੇ ਨੀਚੇ ਆ ਦਿਖਾਉਣਾ ਤੁਹਾਨੂੰ ਮੈਂ ਤਾਂ ਤੁਹਾਨੂੰ ਦਿਖਾਉਣੀ ਆ ਵੀ ਕਿੰਨੀ ਉੱਪਰ ਕਿਲਾ ਬਸਿਆ ਹੋਇਆ ਦੁਨੀਆ ਦਾ ਪੂਰਾ ਨੰਬਰ 1 ਕਿਲਾ ਆ ਗੱਡੀਆਂ ਆਉਂਦੀਆਂ ਨੇ ਇੱਥੋਂ ਸੱਤ 6 ਸੱਤ ਗੇਟ ਬਣੇ ਹੋਏ ਨੇ ਰਾਜੇ ਤੱਕ ਪਹੁੰਚਣ ਲਈ ਸੇਤੀ ਨਹੀਂ ਪਹੁੰਚੇ ਜਿਹੜੀ ਮਹਾਰਾਜਾ ਪ੍ਰਤਾਪ ਸਿੰਘ ਦਾ ਕਿਲਾ ਥੱਲੇ ਸਿਟੀ ਬਣੀ ਹੋਈ ਆ ਸਾਰੀ ਤੁਸੀਂ ਦੇਖ ਸਕਦੇ ਹੋ ਆ ਸਾਰੀ ਸਾਨੂੰ ਥੱਲੇ ਸੀਟੀ ਦੀਂਦੀਆ ਜੋ ਚਤੌੜਗੜ ਦੀ ਆ ਚਤੌੜਗੜ ਦਾ ਕਿਲਾ ਬਹੁਤ ਉੱਚੇ ਥੋਂਤੇ ਬਣਿਆ ਹੋਇਆ ਆਲੇ-ਦਾਲੇ ਕਿਲੇ ਦੇ ਆ ਮੋਟੀ ਦਵਾਰ ਹੈ ਵੀ ਕੋਈ ਵੈਰੀ ਨਾ ਸਕੇ ਤੁਸੀਂ ਕੰਤ ਦੇਖ ਸਕਦੇ ਹੋ ਕਿੱਡੀਆਂ-ਕਿੱਡੀਆਂ ਕੰਧਾਂ ਨੇ ਬਾਬੇ ਲੈ ਵੀ ਵੈਸੇ ਤਾਂ ਕਹਿੰਦੇ ਸਾਰਾ ਖੰਡਰੀ ਆ ਇਹ 13 ਕਿਲੋਮੀਟਰ ਦੇ ਵਿੱਚ ਇਹ ਕਿਲਾ ਵਸਿਆ ਹੋਇਆ ਵੈਸੇ ਕੋਈ ਦੇਖਣ ਵਾਲੀਆਂ ਖਾਸ ਜਗ੍ਹਾ ਨਹੀਂ ਬਈਆਂ ਥਾਂ-ਥਾਂ ਤੇ ਖੰਡਰ ਜੇ ਨੇ ਸਭ ਤੋਂ ਪਹਿਲਾਂ ਆਪਾਂ ਜਾਂਦੇ ਆ ਮੰਦਿਰ 'ਚ ਆਹ ਮੰਦਿਰ ਆ ਗਿਆ ਪਹਿਲਾਂ ਮੰਦਿਰ ਘੈਂਟ ਆ ਬਾਕੀ ਦੀ ਹਿਸਟਰੀ ਬਾਰੇ ਜਾਣਦੇ ਆਪਾਂ ਚੰਗਾ ਦੇਖੋ ਬਈ 1303 ਦਾ ਬਣਿਆ ਹੋਇਆ ਮੀਰਾ ਮਾਈ ਦਾ ਮੰਦਿਰ ਹੈ ਚਤੌੜਗੜ ਕਿਲੇ ਦੇ ਵਿੱਚ ਬਣਿਆ ਹੋਇਆ ਬਹੁਤ ਵੱਡਾ ਏਰੀਆ ਆ ਕਿਹੜਾ ਕੁੰਮਸਾਮ ਦਾ ਮੰਦਿਰ ਹੈ ਕੁੰਮਸਾਮ ਇਹ ਕੁੰਮਸਾਮ ਦਾ ਮੰਦਿਰ ਆ ਬਈ ਇਹ ਵੀ ਸੇਮ ਹੀ ਬਣਾ ਹੋਇਆ 1303 ਈਸਵੀ ਦੇ ਵਿੱਚ ਬਣੇ ਹੋਏ ਪ੍ਰਾਣੀ ਮਾਰਤ ਦੇ ਕਿਲੇ ਨੇ ਤੁਸੀਂ ਗੌਰ ਨਾਲ ਚੈੱਕ ਕਰ ਲੋ ਇਹਨੂੰ ਪ੍ਰਾਣੀ ਮਾਰਤਾ ਯਾਰਾ ਡਿਜ਼ਾਈਨਿੰਗ ਪੁਰਾਣਾ ਪੱਥਰ ਉਦਾਂ ਦਾ ਸਟਰਕਚਰ ਬਣਿਆ ਹੋਇਆ ਹੈ ਦੇਖੋ ਬਈ ਕੀ ਹੈ ਮਹਾਰਾਣਾ ਕੁੰਭਾ ਕੋ ਬਣਾਇਆ ਹੈ ਨਾ ਮਹਾਰਾਣਾ ਕੁੰਭਾ ਨੇ ਬਣਾਇਆ ਸੀ ਨੌ ਮੰਜ਼ਿਲ ਉੱਚਾ ਹੈ 187 ਢੇ ਹੈ ਨੌ ਮੰਜ਼ਲ ਉੱਚਾ 157 ਦੇ 157 57 57 157 ਹਾਂਜੀ 157 157 155 ਸੀੜੀਆਂ ਨੇ ਚ ਦੇਖੋ ਵੀ 9 ਮੰਜਲਾ ਕਹਿੰਦੇ ਵੀ 157 ਦੇ ਵਿੱਚ ਪੌੜੀਆਂ ਲੱਗੀਆਂ ਹੋਈਆਂ ਨੇ ਬਹੁਤ ਉੱਚਾ ਦਾ ਕੁੰਭਾ ਨੇ ਬਣਾਇਆ ਸੀ 22 ਫੀਟ ਉੱਚਾ ਹੈ 122 ਫਟ ਉੱਚਾ ਹੈ ਮਹਾਰਾਣਾ ਕੁੰਭਾ ਬਣਾਇਆ ਮਹਾਰਾਣਾ ਕੁੰਭਾ ਨੇ ਬਣਾਇਆ ਸੀ ਮਹਾਰਾਜਾ ਪ੍ਰਤਾਪ ਸਿੰਘ ਦਾ ਕਿਲਾ ਬਹੁਤ ਵੱਡਾ ਸਾਰਾ ਮੋਟਰਸਾਈਕਲ ਦੀ ਘੁੰਮਣਾ ਪੈਂਦਾ ਆਪਾਂ ਨੂੰ ਤਾ ਇਹ ਤੇ ਲੰਗੂਰ ਬੰਦਰ ਕਾਫੀ ਆ ਮਨੂਸੂ ਮਿਸ ਬਰਮਾ ਹਨ ਮਨੂਸੂ ਮਿਸ ਮਿਸੂ ਮਿਸ ਬਰਮਾ ਮਿਸੂ ਮਿਸਦਾ ਸਾਹਮਣੇ ਕੋਈ 16000 ਰਾਨੇ ਦਾ ਜੋਰ ਕੀ ਆ ਤੇ ਦੇਖ ਰਹੇ ਹਾਂ ਹਾਂ ਲੈ ਵੀਕ ਤੁਸੀਂ ਆਹ ਦੇਖ ਸਕਦੇ ਹੋ ਵੀ ਸਟਰਕਚਰ ਹੈ ਪੁਰਾਣੇ ਸਟਰਕਚਰ ਦੀ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਬਹੁਤ ਵੱਡੀ ਮਾਸਤਰਾ ਦੇ ਵਿੱਚ ਇੱਥੇ ਟੂਰਿਸਟ ਆਉਂਦੇ ਆ ਹਾਹਾ ਤਾਂ ਤੇ ਸਾਨੂੰ ਲੰਗੂਰ ਬਾਂਦਰੀ ਮਿਲਣਗੇ ਦੇਖੋ ਇੱਥੇ ਵੇ ਆ ਖੜਾ ਬਜੀ ਆਪਕੋ ਫੋਟੋ ਭੇਜ ਲੇਤਾ ਹਾਂ ਇੱਥੋਂ ਫੋਟੋ ਆਊਗੀ ਆ ਮੰਦਿਰ ਆ ਬਰਮਾ ਮਿਸ਼ੂ ਮੇਜ ਦਾ ਉਹੀ ਮੰਦਿਰ ਆ ਗਿਆ ਬਾਈ ਇਧਰਲੀ ਸਾਈਡ ਤੇ ਆਈ ਬਾਈ ਇਹ ਆਜੋ ਹੋਮੋਪੁਇੰਟ ਮੈਂ ਹਾਂ ਹੋਮੋਪੁਇੰਟ ਹੋਮੋਕੋਂਡਾ ਦੇਖੋ ਜੀ ਆ ਪੁਰਾਣੇ ਰਾਜਾਂ ਵੇਲੇ ਦਾ ਉਹਨਾਂ ਦਾ ਬਣਿਆ ਹੋਇਆ ਕਹਿੰਦੇ ਸਾਰਾ ਡੈਮੇਜ ਹੋ ਗਿਆ ਢਾਢੇਰੀ ਹੋ ਗਿਆ ਇਹ ਇਹ ਸਾਰਾ ਹੁਣ ਸਾਨੂੰ ਇੱਧਰ ਖੰਡਰ ਵਾਂਗੂ ਹੀ ਆ ਬਾਕੀ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਣਗੀਆਂ ਵਾਓ ਆ ਦੇ ਚਣੇ ਲੈ ਜਾਓ ਭਈਆ ਲੈ ਵੀ ਤੁਸੀਂ ਦੇਖੋ ਇੱਧਰ ਸਾਨੂੰ ਗੋਮੂ ਕੁੰਡ ਦਿਖਾਉਨੇ ਆ ਜਿੱਥੇ ਕਹਿੰਦੇ ਸਬਜੀ ਦਾ ਮੰਦਰ ਹੈ ਉੱਪਰੋਂ ਪਾਣੀ ਆਉਂਦਾ ਥੱਲੇ ਵਾਓ ਇਹ ਕੇਂਦਰੋਂ ਸੂਰਜ ਕਰਕੇ ਹੁਣ ਨਾ ਥੋੜਾ ਜਿਹਾ ਹਨੇਰਾ ਪੈਂਦਾ ਇੱਧਰ ਗੋਮੂ ਕੁੰਡ ਹੈ ਹਾਂ ਗੋਮੂ ਕੁੰਡਾ ਇੱਧਰ ਇਹ ਰਾਣੀ ਪਦਮਨੀ ਦੀ ਮੂਰਤੀ ਹੈ ਰਾਣੀ ਪਦਮਨੀ ਕੀ ਮੂਰਤੀ ਹੈ ਬਈ ਦੀ ਮੂਰਤੀ ਵੀ ਇੱਥੇ ਹੈਗੀ ਥੱਲੇ ਮੱਥਾ ਟੇਕ ਸਕਦੇ ਤੁਸੀਂ ਸ਼ਿਵਲਿੰਗ ਨੂੰ ਐਸਾ ਕਰਨੇ ਕਾਪ ਕੋ ਭਈ ਤੇ ਆ ਛੋਟੇ ਛੋਟੇ ਮੰਦਰ ਥਾਂ ਥਾਂ ਤੇ ਬਣੇ ਹੋਏ ਨੇ ਇਹ ਰਾਜੇ ਦਾ ਕੀ ਇਤਿਹਾਸ ਇੱਥੇ ਆ ਜਾ ਮਾ ਇੱਥੇ ਸਾਰੇ ਸਾਨੂੰ ਐਦਾਂ ਦੇ ਖੰਡਰੇ ਖੰਡਰ ਦੇਖਣ ਨੂੰ ਮਿਲਣਗੇ ਬਹੁਤ ਵੱਡਾ ਉਦੋਂ ਦਾ ਇਹ ਕਿਲਾ ਬਣਿਆ ਹੋਇਆ ਮੈਨੂੰ ਐ ਲੱਗਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਕਿਲਾ ਹੋਵੇ ਪੂਰੇ ਕਿਲਾ ਜੀ ਪੂਰਾ 13 ਕਿਲੋਮੀਟਰ ਦੇ ਵਿੱਚ ਹੈ ਪੈਦਲ ਤਾਂ ਇਹ ਕਹਿੰਦੇ ਵੀ ਦੇਖਿਆ ਨਹੀਂ ਜਾਂਦਾ ਮੋਟਰਸਾਈਕਲ ਤੇ ਆਪਾਂ ਨੂੰ ਥਾਂ-ਥਾਂ ਖੜਾ ਕੇ ਕਵਰ ਕਰਨਾ ਪੈਂਦਾ ਹੈ 1200 ਵਰਸ ਪੂਰਵ ਕੀ ਜੀਵਿਤ ਸਮਾਦੀਪ ਹੈ ਦੇਖ ਸਕਦੇ ਹੋ ਤੁਸੀਂ ਇਹ ਵੀ ਆਪਾਂ ਦੱਸਿਆ ਤੁਹਾਨੂੰ ਰਾਣੀ ਪਦਮਬਣੀ ਦਾ ਮੰਦਿਰ ਹੈ ਤਾਂ ਬਾਕੀ ਕੀ ਮੇਨ ਚੀਜ਼ ਹੈ ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਇ ਗਾਈਡ ਗਲਤ ਅੜਿੱਕੇ ਆ ਗਿਆ ਬੰਦਾ ਨਵਾਂ ਸੀ ਉਹਨੂੰ ਵਿਚਾਰੇ ਨੂੰ ਇੰਨੀ ਹਜੇ ਨੌਲੇਜ ਹੈ ਨਹੀਂ ਤਾਂ ੱੱਕੇ ਜੇਣ ਵਾਲੀ ਤੌਰ ਤਾਂ ਚੱਲ ਜੇ ਕੋਈ ਚੀਜ਼ ਵਧੀਆ ਹੋਈ ਤਾਂ ਉਹ ਭਗਾ ਵਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂ ਕਿ ਅੰਦਰ ਆ ਉਧਰ ਕਾਲੀ ਮਾਤਾ ਦਾ ਮੰਦਿਰ ਆ ਬਈ ਆ ਰਾਣੀ ਦਾ ਮਹਿਲ ਆ ਗਿਆ ਰਾਣੀ ਦਾ ਕੀ ਨੋ ਸੀ ਰਾਣੀ ਦਾ ਸਾਨੂੰ ਪਦਮੋਤੀ ਰਾਣੀ ਪਦਮਾਬਤੀ ਇਹ ਰਾਜ ਮਹਾਰਾਜ ਪ੍ਰਤਾਪ ਸਿੰਘ ਕੀ ਰਾਣੀ ਸੀ ਹਾਂ ਇਹ ਆ ਰਾਣੀ ਦਾ ਮਹਿਲ ਪਦਮਬਤੀ ਰਾਣੀ ਪਦਮਾਬਤੀ ਪਦਮਾਬਤੀ ਰਾਣੀ ਦਾ ਮਹਿਲ ਆ ਬਈ ਇਹ ਰਾਜੇ ਨੇ ਰਾਣੀ ਵਾਸਤੇ ਸਪੈਸ਼ਲ ਬਣਾਇਆ ਸੀ ਇਹ ਇਹ ਵੀ 1303 ਦਾ ਹੀ ਬਣਿਆ ਹੋਇਆ ਸਾਰਾ ਜਿਹੜਾ ਕਿਲਾ 1303 ਦਾ ਬਣਿਆ ਹੋਇਆ ਇਹ ਗਾਰਡਨ ਬਣਾਇਆ ਸੀ ਜੇ ਕਮਰੇ ਕੌਣ ਸੈਂ ਰਾਜਾ ਮਹਾਰਾਜਾ ਬਣੋ ਆ ਵੀ ਉਸ ਟਾਈਮ ਦੀ ਜੇਲਾ ਜੂਲਾ ਜੀਆਂ ਹੋਣੀਆਂ ਇਹ ਆ ਸਾਰੇ ਹੋ ਰਿਹਾ ਹੈ ਨਾ ਪਾਲਕਾ ਇਹ ਹਾਂ ਇਹ ਪਾਲਕੀ ਆ ਇਹ ਪੁੱਛ ਪਾਲਕੀ ਠੀਕ ਹੈ ਇੱਥੇ ਦਾਜਮਾਲਾ ਜਗਤ ਘੋੜੇ تھے ਹਾਂ ਮੈਂ ਵੀ ਇੱਥੇ ਘੋੜੇ-ਕੂੜੇ ਜਿਹੜੇ ਰਾਜੇ ਦੇ ਕਹਿੰਦੇ ਵੀ ਸੈਨਿਕਾਂ ਦੇ ਘੋੜੇ ਹੁੰਦੇ ਸੀ ਉਹ ਇੱਥੇ ਆ ਉਹਨਾਂ ਦੀ ਖੋਲੀਆਂ ਵਿੱਚ ਬਣੀ ਹੋਈਆਂ ਅੰਦਰ ਰਹਿੰਦੇ ਸੀ ਤੇ ਜੋ ਪਾਲਦੇ ਸੀ ਉਹਨਾਂ ਨੂੰ ਉਹ ਵੀ ਅੰਦਰ ਹੀ ਰਹਿੰਦੇ ਸੀ ਇਹ ਘੋੜੇ ਹਾਥੀ ਜੋ ਰੱਖੇ ਹੁੰਦੇ ਸੀ ਉਸ ਟਾਈਮ ਦੀ ਪਾਲਕੀ ਕਹੇ ਜਾਂਦਾ ਵੀ ਜਿੱਥੇ ਘੋੜੇ ਪਾਲਦੇ ਸੀ ਉਹ ਥਾਵਾਂਗਾ ਇਹ ਤੇ ਤਾੜ ਗੜ ਕੇਲੇ ਦੇ ਵਿੱਚ ਦੇਖੋ ਯਾਰ ਇਹ ਸਾਰਾ ਉਹੀ ਬਣਾਏ ਹੋਏ ਨੇ ਬਾਕੀ ਰਾਜ ਜਿਹੜੇ ਮੈਲ ਦੇ ਉਸੂਲ ਨੇ ਉਹ ਵੱਖਰੀ ਹੁੰਦੇ ਆ ਦੇਖੋ ਹਰ ਇੱਕ ਚੀਜ਼ ਐ ਰਾਜਾ ਵੀ ਹੋਰੀ ਰਾਣੀ ਪਦਮਨੀ ਵੀ ਇੱਥੇ ਵੀ ਗਰਮੀਆਂ ਦੇ ਵਿੱਚ ਕਹਿੰਦੇ ਵੀ ਆਲੇ-ਦਾਲੇ ਪਾਣੀ ਹੁੰਦਾ ਸੀ ਤਾਂ ਇਹਦੇ ਵਿੱਚ ਰਹਿੰਦੀ ਸੀ ਤਾਂ ਇੱਥੋਂ ਵੀ ਦੇਖ ਕੇ ਪਾਣੀ ਦੀ ਉਤਪਮ ਕਰਦੀ ਆ ਆਹ ਕੀ ਚੀਜ਼ ਬਣੀ ਹੋਈ ਆ ਅਰੇ ਯਾਹਾਂ ਕੋਲ ਉਹ ਮੇਰਾ ਪਾਪਾ ਇਹਦੇ ਤੋਂ ਆਂ ਬੇਲੀ ਸੀਸਾ ਸੀਸਾ ਬੋੜ ਦਿਆ ਰਾਣੀ ਪਦਮਨੀ ਅੱਛਾ ਸੀਸਾ ਬੋੜ ਦਿਆ ਉੱਪਰ ਸੀਸਾ ਲੱਗਿਆ ਰਹੇ ਦੀ ਵੀ ਰਾਣੀ ਤੇ ਸੀਸੇ ਨੂੰ ਦੇਖਦੀ ਹੁੰਦੀ ਕਹਿੰਦੇ ਜਿਵੇਂ ਆਪਾਂ ਪਹਿਲਾ ਵਾਲੇ ਮਹਿਲ ਦੇ ਵਿੱਚ ਦੇਖਿਆ ਹੋਇਆ ਹੋ ਗਈ ਸਿਸਟਮ ਸਾਰਾ ਗੁਫਤਰਾ ਸੀ ਜੇ ਆਪਾਂ ਥੱਲੇੋਂ ਪਾਣੀ ਤੱਕ ਜਾਣਾ ਸੀ ਤਾਂ ਰਾਣੀ ਦੇ ਜਾਣ ਨੂੰ ਇਹ ਗੁਫਤਰਾ ਬਣੇ ਹੋਏ ਸੀ ਦੇਖੋ ਵੀ 1303 ਤੋਂ ਬੇਲੇ ਦਾ ਇਹ ਸਾਰਾ ਬਣਿਆ ਹੋਇਆ ਹੈ ਬਾਕੀ ਅਸੀਂ ਗਾਰਡ ਲੈਂਦਾ ਸੀ ਆ ਜਮੇ ਯਾਰ ਡੋਨ ਬੰਦਾ ਤੋੜ ਦੇ ਇਹਨੂੰ ਕੱਖ ਹੀ ਨਹੀਂ ਪਤਾ ਪਦਮਾ ਬੱਤੀ ਤੁਸੀਂ ਫਿਲਮ ਵੀ ਦੇਖੀ ਹੋਣੀ ਆ ਹਿੰਦੀ ਮੂਵੀ ਪਦਮਾਬਤੀ ਫਿਲਮ ਆਈ ਸੀ ਉਹ ਇਸੇ ਰਾਣੀ ਦੇ ਨਾਤੇ ਬਣੀ ਹੋਈ ਹੈ ਤਾਂ ਇੱਕ ਮਿਰਰ ਦਾ ਕਮਰਾ ਬਣਿਆ ਹੋਇਆ ਜਿਹੜਾ ਆਪਾਂ ਪਹਿਲਾਂ ਦੇਖ ਕੇ ਆਇਆ ਬਾਕੀ ਕਾਫੀ ਕੁਝ ਬਣਿਆ ਹੋਇਆ ਇੱਥੇ ਆਹ ਲੋ ਜੀ ਇਹ ਸੂਰਜਪੋਲ ਆ ਜਿਵੇਂ ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਪਿਛਲੇ ਕਿਲੇ ਦਾ ਤਾਂ ਉੱਥੇ ਵੀ ਸੂਰਜਪੋਲ ਸੀ ਤਾਂ ਇੱਥੇ ਵੀ ਸੂਰਜਪੋਲ ਆ ਜੋ ਕਿ ਚੰੜ ਦੇ ਸੂਰਜ ਲਈ ਬਣਾਇਆ ਹੋਇਆ ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਉੱਤੇ ਮੀਨਾਕਾਰੀ ਪੁਰਾਣੀਆਂ ਸਾਰੀ ਤਾਂ ਇਹ ਤੇ ਆ ਲੱਗੇ ਹੋਏ ਨੇ ਵੀ ਛੇਤੀ ਕੋਈ ਸ਼ਤਰੂ ਅੰਦਰ ਨਾ ਆ ਸਕੇ ਬਹੁਤ ਮਜ਼ਬੂਤ ਹੈ ਤਾਂ ਇਧਰ ਵੀ ਇੱਕ ਰਾਹ ਹੈਗਾ ਕਿਲੇ ਦਾ ਉਹ ਕਿਹੋ ਜਿਹਾ ਉਹ ਕੁੰਕੜਾਂ ਦੀ ਪਹਾੜੀ ਉਹ ਦਿਖ ਰਹੀ ਨਾ ਉਹ ਸਾਹਮਣੇ ਪਹਾੜੀ ਹੈ ਹਾਂ ਕੁੰਕੜਾਂ ਦੀ ਪਹਾੜੀ ਠੀਕ ਹੈ ਰਾਜਾ ਮਹਾਰਾਜਾ ਖੇਤੀ ਹੁੰਦੀ ਸੀ ਇੱਥੇ ਜਿੱਹਾਂ ਪਰ ਖੇਤੀ ਹੁੰਦੀ ਸੀ ਸਾੜੀ 100 ਗ੍ਰਾਮ ਦੀ ਰਹਿ ਜਾਈ ਆਯੁਰਵੈਦ ਦੀ ਰਹਿ ਜਾਈ ਇੱਥੇ ਬਣਦੀ ਸੀ ਕੀ ਕੀ-ਕੀ ਬਣਦੀ ਸੀ 100 ਗ੍ਰਾਮ ਦੀ ਰਹਿ ਜਾਈ ਆਯੁਰਵੈਦ ਦੀ ਰਹਿ ਜਾਈ ਚੰਤਕੁਸ਼ੂਪੀ ਦਾ ਸਾੜੀ ਚੰਦਨ ਖੁਸ਼ਬੂ ਦਾ ਸਾੜੀ ਸਾੜੀ ਬੰਤੀ ਤੇ ਆ ਠੀਕ ਹੈ ਇੱਥੇ ਵੀ ਰਾਜਾ ਖੇਤੀ ਕਰਦਾ ਸੀ ਤੇ ਕਾਫੀ ਚੀਜ਼ਾਂ ਇੱਥੇ ਜੋ ਰਾਜੇ ਵੇਲੇ ਦੀਆਂ ਹੁੰਦੀਆਂ ਨੇ ਜਿਵੇਂ ਚੰਦਨ ਖੁਸ਼ਬੂ ਦੀ ਸਾੜੀ ਹੋਲ ਜੋ ਵੀ ਇੱਕ ਦੋ ਚੀਜ਼ਾਂ ਹੋਣਗੀਆਂ ਉਹ ਇੱਥੇ ਖੇਤੀ ਹੁੰਦੀ ਸੀ ਜੜੀ ਬੂਟੀ ਕਿਰਜਾਈ ਤੇ ਆਹ ਕੀ ਹੈ ਗੇਟ ਇਹ ਖੇਤ ਵਿੱਚ ਜਾਣੇ ਦਾ ਰਸਤਾ ਹੈ ਠੀਕ ਹੈ ਰਾਜਾ ਇੱਥੋਂ ਖੇਤ 'ਚ ਜਾਂਦਾ ਸੀ ਜੁਧਰਾਮਦਨ ਕਿੱਥੇ ਹੈ ਘੋੜੇ 'ਤੇ ਜਾਂਦੇ ਦੇ ਆਪੇ ਇੱਥੋਂ ਦੇ ਪੂਰਾ ਇੱਥੇ ਠੀਕ ਹੈ ਕਾਫੀ ਪੋਲ ਬਣੇ ਹੋਏ ਨੇ ਇੱਥੇ ਬਾਕੀ ਇੱਥੇ ਸਾਰੀ ਖੇਤੀ ਹੁੰਦੀ ਸੀ ਤੁਸੀਂ ਦੇਖ ਸਕਦੇ ਹੋ ਇਹੀ ਸਾਰੇ ਰਾਜੇ ਦੇ ਖੇਤ ਤੇ ਇੱਥੇ ਜੁੱਦ ਦਾ ਕਿਨੇ ਮੰਦਾਨ ਹੋਇਆ ਸੀ ਜਦੋਂ ਮਹਾਰਾਜਾ ਪ੍ਰਤਾਪ ਮਹਾਰਾਣਾ ਪ੍ਰਤਾਪ ਨੇ ਰਾਜਸਥਾਨ ਮੁਗਲਾਂ ਤੋਂ ਛਡਵਾਇਆ ਸੀ ਤਾਂ ਉਸ ਟਾਈਮ ਜੁੱਦ ਹੋਇਆ ਤੇ ਆ ਦੋਵੇਂ ਪਹਾੜੀਆਂ ਜਿਹੜੀਆਂ ਦੀਆਂ ਨੇ ਜਿੱਥੇ ਕਿਲਾ ਤੇ ਸਾਹਮਣੇ ਇਹਦੇ ਵਿੱਚ ਕਿਉਂਕਿ ਕਿਲਾ ਬਹੁਤ ਢੰਗ ਤਰੀਕੇ ਨਾਲ ਬਣਿਆ ਹੋਇਆ ਇਹਦੇ ਹਰ ਪਾਸੇ ਸਾਨੂੰ ਸਸਤ ਸਸਤ ਸੀ ਸੀ ਗੇਟ-ਗੇਟ ਮਿਲਣਗੇ ਕਿਉਂਕਿ ਤਾਂ ਜੋ ਸਤਰੂ ਇੱਕੋ ਲਖਤ ਵੀ ਕਿਲੇ ਦੇ ਵਿੱਚ ਐਂਟਰ ਨਾ ਹੋਣ ਤਾ ਰਾਜੇ ਦੇ ਆਉਣ ਜਾਣ ਦੇ ਰਸਤੇ ਵੀ ਲੱਗ ਸੀਗਾ ਮੋਟਰਸਾਈਕਲ ਤੇ ਘੁੰਮਣਾ ਪੈਂਦਾ ਇਹ 13 ਕਿਲੋਮੀਟਰ ਦਾ ਏਰੀਏ ਦੇ ਵਿੱਚ ਕਿਲਾ ਬਸਿਆ ਹੋਇਆ ਬਹੁਤ ਉਚਾਈ ਤੇ ਹੈ ਮਹਾਰਾਜਾ ਪ੍ਰਤਾਪ ਸਿੰਘ ਦਾ ਕਹਿੰਦੇ ਕਿਲਾ ਇਹ ਜੀਨੇ ਹਰਿਆਣਾ ਮੁਗਲਾਂ ਤੋਂ ਆ ਜਿਨੇ ਰਾਜਸਥਾਨ ਮੁਗਲਾਂ ਤੋਂ ਸੜਵਾਇਆ ਸੀ ਇਹ ਜੈਨੀਆਂ ਕਾ ਮੰਦਿਰ ਹੈ ਬਾਈ ਜਿਵੇਂ ਜਨ ਬੁੱਧਾਲੇ ਹੁੰਦੇ ਨੇ ਉਹ ਧਰਮ ਦਾ ਕਿਉਂਕਿ ਰਾਜੇ ਦੇ ਰਾਜ ਵਿੱਚ ਹਰ ਤਰ੍ਹਾਂ ਦਾ ਕਹਿੰਦੇ ਵੀ ਹਰ ਧਰਮ ਦਾ ਇੱਥੇ ਜੋ ਹੈਗੇ ਸੀ ਸੈਨਿਕ ਰੱਖੇ ਜਾਂਦੇ ਸੀ ਤਾਂ ਉਹਨਾਂ ਵਾਸਤੇ ਉਹਨਾਂ ਦਾ ਧਰਮ ਹਰ ਇੱਕ ਤਰ੍ਹਾਂ ਦਾ ਮੰਦਿਰ ਬਣਿਆ ਹੋਇਆ ਹਰ ਧਰਮ ਦੇ ਇੱਥੇ ਮੰਦਿਰ ਬਣੇ ਹੋਏ ਨੇ ਕਿਲੇ ਦੇ ਵਿੱਚ ਇੱਥੇ ਫੋਟੋ ਕਿ ਨਹੀਂ ਖਣ ਆਉਂਦੀ ਇਹ ਸਾਰੇ ਕਿਲੇ ਦੇ ਆਲੇ-ਦੁਆਲੇ ਇੱਕ ਬਾਉਂਡਰੀ ਲੱਗੀ ਹੋਈ ਹੈ ਉਹ ਬਾਉਂਡਰੀ ਤੇ ਸੜਕ ਬਣੀ ਹੋਈ ਹੈ ਉੱਥੇ ਹਰ ਇੱਕ ਧਰਮ ਦੇ ਜਿਹੜੇ ਜਿਹੜੇ ਸੈਨਿਕਾ ਹੈਗੇ ਸੀ ਉਹਨਾਂ ਦੇ ਹਰ ਇੱਕ ਧਰਮ ਦਾ ਮੰਦਿਰ ਬਣਾਇਆ ਹੋਇਆ ਹਰ ਇੱਕ ਆਡਾਡਾ ਸਿਸਟਮ ਬੰਡੇ ਹੋਏ ਦੀ ਰਾਜੇ ਤੇ ਕਿਉਂਕਿ ਰਾਜਾ ਮਾਰਾਣਾ ਪ੍ਰਤਾਪ ਸਿੰਘ ਦਾ ਬਹੁਤ ਵੱਡਾ ਰਾਜ ਸੀ ਉਹ ਸੈਨਿਕ ਵੀ ਕਾਫੀ ਸੀ 1300 ਈਸਵੀ ਵੇਲੇ ਦੀ ਗੱਲ ਹੈ ਵੈਸੇ ਕਿਲਾ ਸਾਰਾ ਖੰਡਰ ਹੋਇਆ ਪਿਆ ਹੁਣ ਆਪਾਂ ਮੋਟਰਸਾਈਕਲ ਤੇ ਬਾਈਕ ਤੇ ਗੱਡੀ ਤੇ ਆਲੇ-ਦਾਲੇ ਕਿਲੇ ਚ ਕਿਰਾਇਆ ਦੇ ਸਕਦੇ ਆ ਕਈ ਚੀਜ਼ਾਂ ਇਦਾਂ ਦੀਆਂ ਨੇ ਜੋ ਸਿੱਧ ਜਲਦੀ ਬੰਦ ਹੋ ਜਾਂਦੀਆਂ ਨੇ 5:00 ਵਜੇ ਤੱਕ ਆਪਾਂ ਲੇਟ ਹੋ ਗਏ ਉਹਦੇ ਪਰ ਚੀਜ਼ਾਂ ਕੁਝ ਵੀ ਨਹੀਂ ਹੈਗੀਆਂ ਤੇ ਆ ਭੰਦਰਲੀ ਸਾਈਡ ਆ ਜਿੱਥੇ ਰਾਜੇ ਦੀ ਕੋਈ ਰਹਿਣ ਸਹਾ ਰਹਿਣ ਦਾ ਘੋੜੇ ਘਾੜੇ ਰੱਖੇ ਹੁੰਦੇ ਸੀ ਜਾਂ ਜਿੰਨੇ ਵੀ ਉਹਦੇ ਚਪਾਈ ਚਪੂਹੀ ਹੁੰਦੇ ਸੀ ਉਹ ਸਾਰੇ ਉਵੇਂ ਪੁਰਾਣੇ ਨਿਸ਼ਾਨੀਆਂ ਰਹਿ ਗਏ ਤਾਂ ਬਾਗ ਬਹੁਤ ਹਮੇਲਾ ਹੈ ਕਿ ਸਾਰੇ ਕਿਲੇ ਦੇ ਵਿੱਚ ਬਾਗ ਦੀ ਕਿਉਂਕਿ ਸ਼ਤਰੂ ਸੇਤੀ ਰਾਜੇ ਦੇ ਮਹਿਲ ਤੱਕ ਆ ਨਹੀਂ ਸਕਦਾ ਸੀ ਐਦਾਂ ਡਿਜ਼ਾਈਨ ਨਾਲ ਇਹ ਕਿਲਾ ਬਣਿਆ ਹੋਇਆ ਬਹੁਤ ਉੱਚੀ ਥਾਂ ਤੇ ਬਣਿਆ ਹੋਇਆ ਏਰੀਆ ਕਾਫੀ ਲੰਬਾ ਹੈ ਇਹ ਰਾਜੇ ਨੇ ਤਾਂ ਹੀ ਮੁਗਲਾਂ ਨਾਲ ਲੜ ਕੇ ਮੁਗਲ ਸਾਹਿਬ ਰਾਜ ਖਤਮ ਕਰਕੇ ਆ ਗਲੀਆਂ ਦੇਖ ਸਕਦੇ ਹੋ ਤੁਸੀਂ ਕਿਲੇ ਦੀਆਂ ਅੰਦਰਲੀਆਂ ਗਲੀਆਂ ਨੇ ਦੇਖੋ ਇਹ ਕਿ ਕਿਲਾ ਵੀ ਆ ਤੇ ਆਪਾਂ ਕਿ ਪਿੰਡ ਵੀ ਕਹਿ ਸਕਦੇ ਆ ਵੀ ਚਤੌੜਗੜ੍ਹ ਪਿੰਡ ਕਹਿ ਸਕਦੇ ਆ ਆਪਾਂ ਵੀ ਇਹਦੇ ਵਿੱਚ ਪਿੰਡ ਵੱਸਿਆ ਹੋਇਆ ਹੁਣ ਉਹਨੂੰ ਉਸ ਟਾਈਮ ਵੀ ਪਿੰਡ ਵਸਿਆ ਹੋਣਾ ਹੁਣ ਕਾਫੀ ਤਰ੍ਹਾਂ ਦੀਆਂ ਦੁਕਾਨਾਂ ਹੈਗੀਆਂ ਨੇ ਇੱਥੇ ਕੁਝ ਵੀ ਤੁਸੀਂ ਲੈ ਸਕਦੇ ਹੋ ਤਾਂ ਪੂਰੀਆਂ ਭੀੜੀਆਂ ਗਲੀਆਂ ਨੇ ਉਸ ਟਾਈਮ ਕਿਲੇ ਦੀਆਂ ਤਾਂ ਤੁਸੀਂ ਦੇਖ ਸਕਦਾ ਥੋਨੂੰ ਪੁਰਾਣੀਆਂ ਝਲਕੀਆਂ ਦੇਖਣ ਨੂੰ ਮਿਲਣਗੀਆਂ ਵੈਸੇ ਹੁਣ ਇਹ ਸਾਰੀ ਇਮਾਰਤ ਨਵੀਂ ਬਣ ਚੁੱਕੀ ਹੈ ਕਿਉਂਕਿ ਰਹਿਸ਼ ਇੱਥੇ ਲੋਕਾਂ ਦੀ ਹੋ ਚੁੱਕੀ ਹੈ ਤਾਂ ਪੁਰਾਣੇ ਕਿਲੇ ਤੇ ਮੰਦਰ ਇਹੀ ਚੀਜ਼ਾਂ ਨਿਸ਼ਾਨੀਆਂ ਪੁਰਾਣੀਆਂ ਰਹਿ ਗਈਆਂ ਉਹਨੇ ਕਿਲੇ ਦੀਆਂ ਪਰ ਗਲੀਆਂ ਬਹੁਤ ਪੀੜੀਆਂ ਨੇ ਉਸ ਟਾਈਮ ਕਿਉਂਕਿ ਜਿਆਦੇ ਖੁੱਲੀਆਂ ਗਲੀਆਂ ਨਹੀਂ ਰੱਖੀ ਹੁੰਦੀਆਂ ਸੀ ਇਹ ਵੀ ਇਹਦਾ ਵੀ ਕਾਰਨ ਹੁੰਦਾ ਸੀ ਕਿ ਜਦੋਂ ਵੀ ਇੱਥੇ ਸ਼ਤਰੂ ਆਵੇ ਤਾਂ ਇੱਕਦਮ ਅਚਾਨਕ ਹਮਲਾ ਨਾ ਕਰ ਸਕੇ ਤਾਂ ਕਿਲੇ ਦਾ ਨੁਕਸਾਨ ਨਾ ਹੋਵੇ ਪਹਿਲੀ ਗੱਲ ਤਾਂ ਕਿਲੇ ਤੱਕ ਪਹੁੰਚਣੀ ਬਹੁਤ ਮੁਸ਼ਕਲ ਸੀ ਕਿਉਂਕਿ ਬਹੁਤ ਵੱਡਾ ਕਿਲਾ ਹੈ ਕਾਫੀ ਗੇਟ ਬਣੇ ਹੋਏ ਨੇ ਗੇਟਾਂ ਦੇ ਉੱਤੇ ਸੈਨਿਕੋ ਸਾਹਿਬ ਦੇ ਉਸ ਰੈਂਕ ਦੇ ਸੈਨਿਕ ਲਾਏ ਜਾਂਦੇ ਸੀ ਨੀਚੋਂ ਲੈ ਕੇ ਉੱਪਰ ਤੱਕ 6-7 ਗੇਟ ਬਣੇ ਹੋਏ ਨੇ ਉਸੇ 7 ਗੇਟਾਂ ਨੂੰ ਤੋੜ ਕੇ ਸੱਤਰੂ ਦਾ ਆਉਣਾ ਕਿਲੇ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿਉਂਕਿ ਹਰ ਕੋਈ ਨਹੀਂ ਪਹੁੰਚ ਸਕਦਾ ਸੀ ਕਿਲਾ ਐਡਾ ਸੋਨੂੰ ਸ਼ਾਇਦ ਨਾ ਮਿਲੇ ਦੇਖਣ ਨੂੰ ਕਿਤੇ ਆਹ ਗੇਟ ਬਣੇ ਹੋਏ ਨੇ ਪੌਲਸ ਨੂੰ ਹਰ ਥਾਂ ਤੇ ਦੇਖਣ ਨੂੰ ਮਿਲਣਗੇ ਬਸ ਆਲੇ-ਦਾਲੇ ਬਾਉਂਡਰੀ ਲੱਗੀ ਹੋਈ ਆ ਕੰਧ ਲੱਗੀ ਹੋਈ ਆ ਤਾਂ ਦੇਖੋ ਜਿਵੇਂ ਚੀਨ ਦੇ ਆਲੇ-ਦਾਲੇ ਕੰਧ ਬਣਾਈ ਸੀ ਉਦਾਂ ਤੇ ਉਹਨਾਂ ਦੇ ਰਾਜਿਆਂ ਨੇ ਉਸੇ ਤਰ੍ਹਾਂ ਇਹ ਕਿਲੇ ਦੇ ਆਲੇ-ਦਾਲੇ ਵੀ ਕੰਧ ਬਣੀ ਹੋਈ ਆ ਦੇ ਪੋਲ ਕਾਫੀ ਬਣੇ ਹੋਏ ਨੇ ਪੋਲੇ 게ਟਾਂ ਨੂੰ ਪੋਲ ਕਹਿੰਦਾਂ ਨੇ ਆਪਾਂ 게ਟ ਕਹਿ ਸਕਦੇ ਆਂ ਦਰਵਾਜੇ ਕਹਿ ਸਕਦੇ ਆਂ ਦੇਖੋ ਵਾਓ ਕਿਲੇ ਵਿੱਚ ਐਂਟਰ ਹੋਣਾ ਮਾਮੂਲੀ ਗੱਲ ਨਹੀਂ ਸੀ ਜਦੋਂ ਮੁਗਲਾਂ ਨੂੰ ਮਹਾਰਾਣਾ ਪ੍ਰਤਾਪ ਸਿੰਘ ਹਰਾ ਸਕਦਾ ਤਾਂ ਇਹਦੇ ਵਿੱਚ ਪੋਲ ਦੇਖੋ 게ਟ ਦੇਖੋ ਛੋਟੇ ਛੋਟੇ ਬਣੇ ਹੋਏ ਨੇ ਬਾਕੀ ਆਹੀ ਸਾਰੇ ਚਤੌੜ ਗੱਡਦਾ ਕਿਲੇ ਦਾ ਸਾਨੂੰ ਵਿਊ ਸੀ ਦਿਖਾਤਾ ਉੱਤਰ ਫਿਰ ਕੇ ਹੀ ਮੰਦਰ ਬਣੇ ਹੋਏ ਨੇ ਜਿਹੜੀਆਂ ਹਣ ਪ੍ਰਾਣੀਆਂ ਨਸਾਲੀਆਂ ਨੇ ਰਾਣੀ ਪਦਮਣੀ ਦਾ ਇੱਕ ਉਹ ਮਹਿਲ ਸੀ ਜਿਹੜਾ ਤੁਹਾਨੂੰ ਦਿਖਾਇਆ ਕਿਉਂਕਿ ਉਹਦੇ ਫਿਲਮ ਵੀ ਬਣੀ ਹੋਈ ਆ ਤੁਸੀਂ ਪ੍ਰੋਪਰ ਆ ਫਿਲਮਾਂ ਦੇ ਵਿੱਚ ਵੀ ਆਪਾਂ ਦੇਖ ਸਕਦੇ ਆ ਪਰ ਚਤਾਉੜ ਗੜ ਕਿਲੇ ਤੇ ਹੁਣ ਆ ਪੁਰਾਣੇ ਪੂਲ ਵੀ ਟੁੱਟੇ ਪਏ ਨੇ ਉੱਪਰ ਇਦਾਂ ਹੀ ਆਉਂਦਾ ਹੈ ਹੈ ਅੱਜ ਵੀ ਪਾਠ ਹੈ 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 ਉਹ ਨੇ ਇੱਧਰ ਦਿਖਾ ਦੇ ਹਾਂ ਵੀ ਦੋਸਤੋ ਆਪਾਂ ਜੋਧਪੁਰ ਪਹੁੰਚ ਗਏ 30 7:00 ਵਜੇ ਆਪਾਂ ਇੱਥੇ ਪਹੁੰਚ ਗਏ ਸੀ ਹੋਟਲ ਦੇ ਵਿੱਚ ਬਾਕੀ ਆ ਆਪਣਾ ਰੂਮ ਆ ਰੂਮ ਤੁਸੀਂ ਚੈੱਕ ਕਰ ਸਕਦੇ ਹੋ ਰੂਮ ਬਹੁਤ ਸੋਹਣਾ 1500 ਦੇ ਵਿੱਚ ਇੱਥੇ ਰੂਮ ਮਿਲਿਆ ਕਿਉਂਕਿ ਜਿਹੜਾ ਇਹ ਪਹਾੜੀ ਏਰੀਆ ਨਾਲ ਮੇਰੇ ਹਿਸਾਬ ਨਾਲ ਪਹਾੜੀ ਏਰੀਆ ਨਾਲੋਂ ਇਹ ਰੂਮ ਮਹਿੰਗਾ ਇੱਥੇ ਰਸਤਾ ਵਾਲਾ ਏਰੀਆ ਮਹਿੰਗਾ ਇੱਥੇ ਕੋਈ ਵੀ ਤੁਸੀਂ ਪਲੇਸ ਦੇਖਣੀ ਆਉਧੀ ਤੁਹਾਨੂੰ ਟਿਕਟ ਲੱਗੂਗੀ ਹਣਾ ਮਹਿੰਗੇ ਸਸਤੇ ਟਿਕਟਾਂ ਚੱਲਦੀਆਂ ਨੇ ਕਿਸੇ ਦੀ ਮਹਿੰਗੀ ਕਿਸੇ ਦੀ ਸਸਤੀ ਤੇ ਹੋਟਲਾਂ ਦੇ ਰੇਟ ਨੇ ਜਿਹੜੇ ਉਹ ਵੀ 1000 ਤੋਂ ਸਟਾਰਟ ਨੇਗੇ ਜੈਪੁਰ ਆਪਾਂ ਨੂੰ 700 ਦਾ ਮਿਲਿਆ ਜੈਪੁਰ ਤੋਂ ਬਾਹਰਲੀ ਸਾਈਡ ਆ ਕੇ ਆਪਾਂ ਨੂੰ ਮਿਲਿਆ 1000 ਰੁਪਏ ਦਾ 1100 ਦਾ ਤਾਂ ਅੱਜ ਆਪਾਂ ਨੂੰ ਇੱਥੇ 1500 ਦਾ ਗਿਆ ਗ੍ਰੇਟ ਹਾਈ ਹੋਈ ਜਾਂਦੇ ਨੇ ਬੈਕ ਕੈਮਰੇ ਨਾਲ ਰੂਮ ਦਿਖਾ ਦਨਾਂ ਇੱਥੇ ਆਪਾਂ ਨੂੰ 1500 ਦਾ ਪਿਆ ਬਾਕੀ ਮੋਟਰਸਾਈਕਲ ਤੇਲ ਪਤਾ ਨਹੀਂ ਕਿੰਨਾ ਖਾਦਾ 4 450 ਕਿਲੋਮੀਟਰ ਚੱਲ ਗਿਆ ਵੈਸੇ ਰੂਮ ਘੈਂਟ ਆ ਪਿੱਛੇ ਪਲੱਗ ਲੱਗੇ ਹੋਏ ਨੇ ਬਸ ਇਹ ਚੀਜ਼ ਇੱਥੇ ਵਧੀਆ ਹੈਗੀ ਬਾਕੀ ਸ ਆ ਕੁਰਸੀਆਂ ਤਾਂ ਨਹੀਂ ਹੋਈ ਨੂੰ ਬੈਗਪੈਕ ਨੇ ਆਪਣਾ ਟੇਬਲ ਵਗੈਰਾ ਇਹਨਾਂ ਦੀ ਸਫਾਈ ਬਹੁਤ ਆ ਬਾਬੇ ਆ ਦੇਖੋ ਬਾਥਰੂਮ ਘੈਂਟਾ ਚੀਜ਼ ਉਹ ਕੇਂਦਰ ਗੀਜਰ ਤਾਂ ਹੈ ਹੀ ਨਹੀਂ ਉਸ ਵਰਗਾ ਉਹ ਇੱਥੇ Wi-Fi ਦੀ ਸੁਵਿਧਾ ਹੈਗੀ ਐ ਕਿਉਂਕਿ ਹੁਣ ਠੰਡ ਹੋ ਜਾਂਦੀ ਐ ਸਵੇਰੇ ਸ਼ਾਮ ਦੀ ਠੰਡ ਹੋ ਜਾਂਦੀ ਐ ਸੋ ਹੁਣ ਮਿਲਾਂਗੇ ਸੋਨੂੰ ਕੱਲ ਉਦੇਪੁਰ ਵਿੱਚ ਆ ਕੇ ਉਦੇਪੁਰ ਦੀਆਂ ਘੈਂਟ ਘੈਂਟ ਲੋਕੇਸ਼ਨਾਂ ਜਿਹੜੀਆਂ ਮੇਨ ਲੋਕੇਸ਼ਨਾਂ ਨੇ ਉਹ ਤੁਹਾਡੇ ਰੂਬਰੂ ਕਰਾਂਗੇ ਸੋ ਅਗਲੇ ਵਲੌਗ ਦੇਖਣ ਨੂੰ ਤਿਆਰ ਰਹੋ ਉਹਦੇ ਪੁਰਧੀਆਂ ਤੁਹਾਨੂੰ ਸਾਰੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਦਿਖਾਵਾਂਗੇ ਸੋਕੇ ਜੀ ਬਾਏ ਬਾਏ ਦੇਖੀ